ਇੱਕ ਪਾਸੇ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਸਾਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਪਰ ਇਸ ਖੁਸ਼ੀ ਦੇ ਮਾਹੌਲ ਨੂੰ ਚੰਦ ਸ਼ਰਾਰਤੀ ਅੰਸਰ ਆਪਣੇ ਕੁਝ ਨਿੱਜੀ ਫਾਇਦੇ ਦੇ ਲਈ ਮਾਤਮ ਦੇ ਵਿੱਚ ਤਬਦੀਲ ਕਰਨ ਤੋਂ ਗੁਰੇਜ਼ ਨਹੀਂ ਕਰਦੇ ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਪੂਰੇ ਭਾਰਤ ਵਿੱਚ ਸਿੰਥੈਟਿਕ ਡੋਰ ਜਿਸ ਨੂੰ ਕੀ ਗੱਟੂ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ ਉਸ ਦੀ ਵਿਕਰੀ ਕਰਨ ਤੋਂ ਪਿੱਛੇ ਨਹੀਂ ਹਟ ਰਹੇ ਅਜਿਹਾ ਹੀ ਕੁਝ ਪਠਾਨਕੋਟ ਦੇ ਵਿੱਚ ਵੀ ਵੇਖਣ ਨੂੰ ਮਿਲਿਆ ਹੈ ਜਿੱਥੇ ਥਾਣਾ ਨੰਬਰ ਡਿਵੀਜ਼ਨ ਨੰਬਰ 2 ਦੇ ਥਾਣਾ ਮੁਖੀ ਵੱਲੋਂ ਛਾਪੇਮਾਰੀ ਕਰ 15 ਗੱਟੂ ਬਰਾਮਦ ਕੀਤੇ ਗਏ ਅਤੇ ਇੱਕ આરોપી ਤੇ ਮਾਮਲਾ ਦਰਜ ਕੀਤਾ ਗਿਆ ਇਸ ਸਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਪਠਾਨਕੋਟ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਪਠਾਨਕੋਟ ਦੇ ਥਾਣਾ ਡਿਵੀਜ਼ਨ ਨੰਬਰ 2 ਦੀ ਹੱਦ ਵਿੱਚ ਕੁਝ ਲੋਕਾਂ ਵੱਲੋਂ ਗੱਟੂ ਡੋਰ ਵੇਚੀ ਜਾ ਰਹੀ ਹੈ ਜਿਸ ਦੇ ਚੱਲਦੇ ਜਦ ਸਾਡੀ ਟੀਮ ਨੇ ਛਾਪੇਮਾਰੀ ਕੀਤੀ ਤਾਂ ਉੱਥੋਂ 15 ਗੱਟੂ ਬਰਾਮਦ ਕੀਤੇ ਗਏ ਉਨਾ ਦੱਸਿਆ ਕਿ ਪੁਲਿਸ ਵੱਲੋਂ આરોપી ਨੂੰ ਗ੍ਰਿਫਤਾਰ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਜਿਸ ਰ ਵੀ ਤੁਸੀਂ ਜਾਣਦੇ ਹੋ ਕਿ ਮਾਨਯੋਗ ਐਸਐਸਪੀ ਪਠਾਨਕੋਟ ਸ਼੍ਰੀ ਦਿਲਜਿੰਦਰ ਸਿੰਘ ਜੀ ਦੇ ਆਦੇਸ਼ ਬਿਲਕੁਲ ਕਲੀਅਰ ਹੈ ਕਿ ਵੀ ਪਠਾਨਕੋਟ ਚ ਕਿਸੇ ਵੀ ਪ੍ਰਕਾਰ ਦੀ ਆਪਾਂ ਸਿੰਥੈਟਿਕ ਡੋਰ ਜਿਹਨੂੰ ਆਪਾਂ ਗੱਟੂ ਕਹਿੰਦੇ ਆ ਉਹਦੀ ਸੇਲ ਆਪਾਂ ਨਹੀਂ ਹੋਣ ਦੇਣੀ। ਇਸੇ ਦੇ ਕੰਸਰਨ ਚ ਜਿਹੜੇ ਡਿਪਟੀ ਕਮਿਸ਼ਨਰ ਪਠਾਨਕੋਟ ਆ ਉਹਨਾਂ ਨੇ ਵੀ 100 ਚਤਾਲੀ ਦੀਆਂ ਪਾਵਰਾਂ ਯੂਜ਼ ਕਰਦੇ ਹੋਏ ਜਿਹੜੀ ਇਹ ਗੱਟੂ ਡੋਰ ਨੂੰ ਪਬੰਧ ਕੀਤਾ ਗਿਆ ਹੈ ਕਿ ਵੀ ਇੱਤੇ ਹੂਨ ਰੂਪ ਚ ਪਾਬੰਦੀ ਲਗਾਈ ਹੈ ਕਿ ਵੀ ਗੱਟੂ ਡੋਰ ਦੀ ਸੇਲ ਨਹੀਂ ਹੋ ਸਕਦੀ ਫੋਰਕਾਈਟ ਫਲਾਈਂਗ ਤੇ ਇਸੇ ਦੀ ਕੜੀ ਚ ਸਾਡੇ ਕੋਲ ਇਨਫੋਰਮੇਸ਼ਨ ਸੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਚ ਜਿੱਥੇ ਆਪਾਂ ਛਾਪਾ ਮਾਰੀ ਕਰਕੇ 15 ਗੱਟੂ ਜਿਹੜੇ ਬਰਾਮਦ ਕੀਤੇ ਆ ਤੇ ਇਹਦੇ ਬਾਅਦ ਮਕਦਮਾ ਨੰਬਰ 8 ਅੰਡਰ ਸੈਕਸ਼ਨ 188 ਜਿਹੜਾ ਉਹ ਆਪਾਂ ਦਰਜ ਕੀਤਾ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਚ ਤੇ ਇਹਦੇ ਚ ਇੱਕ ਜਿਹੜਾ ਇੰਡੀਵਿਜੂਅਲ ਸਤਨਾਮ ਸਿੰਘ ਉਰਫ ਅਮਨ ਪੁੱਤਰ ਰਣਜੀਤ ਸਿੰਘ ਨੂੰ ਅਰੈਸਟ ਵੀ ਕੀਤਾ ਤੇ ਮੈਂ ਨਾਲ ਹੀ ਇਹ ਦੱਸ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਲੋਹੜੀ ਆ ਰਹੀ ਹੈ ਕਈ ਦੁਕਾਨਦਾਰ ਜਿਹੜੇ ਆ ਉਹ ਗੱਟੂ ਦੀ ਸੇਲ ਚ ਇਨਵੋਲਵ ਹੋ ਜਾਂਦੇ ਆ ਕਿਸ ਤਰ੍ਹਾਂ ਉਹ ਨਾ ਕਰਨ ਇਸ ਤੋਂ ਗੁਰੇਜ਼ ਕਰਨ ਕਿਉਂਕਿ ਓਲਡੀ ਗਵਰਨਮੈਂਟ ਆਫ ਪੰਜਾਬ ਦੀ ਡਾਇਰੈਕਸ਼ਨਸ ਇਸ ਤੇ ਬਹੁਤ ਕਲੀਅਰ ਹੈ ਕਿ ਵੀ ਗੱਟੂ ਜਿਹੜੀ ਸਿੰਥੈਟਿਕ ਡੋਰ ਹੈ ਇਹ ਜਾਨਲੇਵਾ ਇਹਦੇ ਨਾਲ ਕਿਸੇ ਨੂੰ ਜਾਨੀ ਨੁਕਸਾਨ ਹੋ ਸਕਦਾ ਸੀਰੀਅਸ ਇੰਜਰੀਜ਼ ਹੋ ਸਕਦੀਆਂ ਤੇ ਇਸ ਲਈ ਇਹਦਾ ਇਸਤੇਮਾਲ ਜਿਹੜਾ ਉਹ ਜਿਹੜੇ ਕਾਈਡ ਫਲਾਈਂਗ ਵਾਲੇ ਬਿਲਕੁਲ ਨਾ ਕਰਨ ਤੇ ਜਿਹੜੇ ਵੇਚ ਰਿਹਾ ਉਹ ਇਹਨੂੰ ਬਿਲਕੁਲ ਵੀ ਨਾ ਮਤਲਬ ਵੇਚਣ अदरवाइज ਆਪਾਂ ਅੱਗੇ ਹੋਰ ਆਪਣੀ ਮੁਹਿੰਮ ਤੇਜ਼ ਕਰਾਂਗੇ ਤੇ ਹੋਰ ਵੀ ਐਫ ਆਈ ਆਰਸ ਆਪਾਂ ਲੌਂਚ ਕਰਾਂਗੇ ਜਿੱਥੇ ਵੀ ਆਪਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਗੱਟੂ ਕਿਸੇ ਨੇ ਅਗਰ ਸਟੋਰ ਕੀਤਾ ਇਹਨੂੰ ਇਲੀਗਲੀ ਵੇਚ ਰਿਹਾ ਉਹ ਜੋ ਕਿ ਪਬੰਧਿਤ ਜਿਹੜੀ ਹੈ ਉਹ ਚੀਜ਼ ਹੈ ਤੇ ਇਸ ਲਈ ਇਹਨੂੰ ਇਹ ਕੋਈ ਵੀ ਇਸ ਦੀ ਸੇਲ ਤੋਂ ਗੁਰੇਜ਼ ਕਰੇ ਤੇ ਇਹਨੂੰ ਇਸਤੇਮਾਲ ਕਰਨ ਤੋਂ ਵੀ ਗੁਰੇਜ਼ ਕਰੇ ਹਾਂਜੀ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਆਲਰੇਡੀ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਕਲੀਅਰ ਹੈ ਤੇ ਆਪਾਂ ਹਰ ਇੱਕ ਪੁਲਿਸ ਸਟੇਸ਼ਨ 'ਚ ਡਾਇਰੈਕਸ਼ਨਸ ਪਾਸ ਕੀਤੀਆਂ ਉਹਨਾਂ ਦੇ ਆਪਣੀ ਲੈਵਲ ਦੀ ਉਹਨਾਂ ਨੇ ਟੀਮਾਂ ਗਠਿਤ ਕੀਤੀਆਂ ਹੋਈਆਂ ਕਿਉਂਕਿ ਜਿਹੜਾ ਵੀ ਇਹਨੂੰ ਉਡਾਊਗਾ ਗੱਟੂ ਨੂੰ ਉਹਦੀ ਵੀ ਆਪਣੇ ਕੋਈ ਇਨਫੋਰਮੇਸ਼ਨ ਆ ਜਾਂਦੀ ਹੈ ਤੂ ਫਿਰ ਆਪਾਂ ਉਹਨੂੰ ਕਨਫਿਊਜ਼ ਕਿਟ ਕਰਾਂਗੇ ਔਰ ਉੱਤੇ ਫਿਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਭੰਦੀ ਕਾਰਵੇ 188 ਦਾ ਫਿਰ ਆਪਾਂ ਪਰਚਾ ਜਿਹੜਾ ਉਹ ਦਵਾਂਗੇ ਕਿਉਂਕਿ ਆਲਰੇਡੀ 144 ਦੀ ਧਾਰਾ ਇੱਥੇ ਡੀਸੀ ਸਾਹਿਬ ਨੇ ਲਗਾ ਰੱਖੀ ਹੈ ਤੇ ਇਹਨੂੰ ਕੋਈ ਵੀ ਨਾ ਤੇ ਸਟੋਰ ਕਰ ਸਕਦਾ ਨਾ ਇਹਨੂੰ ਕੋਈ ਸੀਲ ਕਰ ਸਕਦਾ ਤੇ ਨਾ ਹੀ ਇਹਨੂੰ ਕੋਈ ਫਲਾਈਂਗ 'ਚ ਯੂਜ਼ ਕਰ ਸਕਦਾ